ਹਾਂਜੀ, ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab PB13 ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੀ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, Shri Chamkaur Sahib Rupnagar ਦੇ ਦਰਸ਼ਨ ਕਰਵਾਵਾਂਗੇ। ਹੁਣ ਆਪਾਂ ਜੀ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਚਮਕੌਰ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਰਸਤੇ ਵੱਲ ਜਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ, ਆਪਾਂ ਪੌੜੀਆਂ ਉਤਰ ਚੁੱਕੇ ਆਂਗੇ। ਸਾਹਮਣੇ ਤੁਸੀਂ ਵੇਖ ਰਹੇ ਹੋਗੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਆਹ ਪੌੜੀਆਂ ਸੀ ਜਿਹੜੀ ਆਪਾਂ ਉਤਰ ਕੇ ਆਏ ਹਾਂ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਜੀ। ਤੁਹਾਨੂੰ ਆਪਾਂ ਇੱਥੋਂ ਦਾ ਸੰਖੇਪ ਇਤਿਹਾਸ ਸੁਣਾਵਾਂਗੇ। ਇਹ ਰਸਤਾ ਜਾ ਰਿਹਾ ਜੀ, ਲੋਕਟ ਪਈ ਹੋਈ ਆ ਤੇ ਥੋੜ੍ਹਾ ਇੱਥੇ ਕੰਮ ਵੀ ਚੱਲ ਰਿਹਾ। ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਆ ਚੁੱਕਿਆ ਗਾ। ਇਸ ਪਾਸੇ ਖਿਡੌਣੇ ਨੇ। ਹੁਣ ਆਪਾਂ ਜੀ ਐਂਟਰ ਹੋ ਚੁੱਕੇ ਆਂਗੇ। ਤੁਹਾਨੂੰ ਆਪਾਂ ਹੁਣ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ। ਇਸ ਸਾਈਡ ਜੀ ਜਲ ਛਕ ਸਕਦੇ ਆਪਾਂ ਤੇ ਇੱਧਰ ਜੋੜਾ ਘਰ ਬਣਿਆ ਹੋਇਆ, ਜਿੱਥੇ ਆਪਾਂ ਜੋੜੇ ਜਮ੍ਹਾਂ ਕਰਵਾ ਸਕਦੇ ਹਾਂ। ਤੁਹਾਨੂੰ ਜੀ ਆਪਾਂ ਇੱਥੋਂ ਦਾ ਇਤਿਹਾਸ ਵੀ ਸੁਣਾ ਦਿੰਦੇ ਹਾਂ। ਜੇਕਰ ਤੁਸੀਂ ਇਤਿਹਾਸ ਪੜ੍ਹਨਾ ਚਾਹੁੰਦੇ ਹੋਗੇ ਤਾਂ ਤੁਸੀਂ ਆਹ ਸਾਹਮਣੇ ਪੋਸਟਰ ਵੇਖ ਸਕਦੇ ਹੋਗੇ, ਇੱਥੋਂ ਵੀ ਪੜ੍ਹ ਸਕਦੇ ਹੋ। ਇਸ ਦੇ ਨਾਲ ਹੀ ਜੀ ਇੱਕ ਇੱਧਰ ਤੁਸੀਂ ਪੋਸਟਰ ਵੇਖ ਸਕਦੇ ਹੋ, ਜਿਸ 'ਤੇ ਜੋ ਕਿ ਸਿੰਘ ਸ਼ਹੀਦ ਹੋਏ ਹਨ, ਉਹਨਾਂ ਦੇ ਨਾਮ ਲਿਖੇ ਹੋਏ ਹਨ। ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਹੁਣ ਤੁਹਾਨੂੰ ਇਤਿਹਾਸ ਵੀ ਸੁਣਾ ਦਿੰਦੇ ਹਾਂ ਜੀ। ਇਹ ਸਥਾਨ ਮੈਦਾਨ ਏ ਜੰਗ ਦੀ ਯਾਦਗਾਰ 'ਤੇ ਸ਼ਹੀਦ ਹੋਏ ਦੋ ਸਾਹਿਬਜ਼ਾਦਿਆਂ ਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਅਤੇ ਲਗਭਗ 40 ਸਿੰਘਾਂ ਦਾ ਅੰਗੀਠਾ ਸੰਸਕਾਰ ਅਸਥਾਨ ਹੈ। 6 ਪੋਹ ਬਿਕਰਮੀ 1761 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤਿਆਗ ਕੇ ਸਿੰਘਾਂ ਸਮੇਤ 7 ਪੋਹ ਨੂੰ Shri Chamkaur Sahib ਪਹੁੰਚੇ।
ਅਤੇ 8 ਪੋਹ ਨੂੰ ਮੈਦਾਨ ਜੰਗ ਵਿੱਚ ਔਰੰਗਜ਼ੇਬ ਦੇ ਸੂਬਿਆਂ ਤੇ ਬਾਈ ਧਾਰ ਦੀ 10 ਲੱਖ ਫੌਜ ਨਾਲ ਜੰਗ ਹੋਇਆ। ਗੋਲੀ ਬਾਰੂਦ ਖਤਮ ਹੋਣ ਉਪਰੰਤ ਸਿੰਘ ਨੰਗੀਆਂ ਤੇਗਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਕੇ ਵੈਰੀਆਂ ਦੀਆਂ ਫੌਜਾਂ ਉੱਤੇ ਭੁੱਖੇ ਸ਼ੇਰਾਂ ਵਾਂਗ ਪੈ ਕੇ ਆਹੂ ਲਾਹੁੰਦੇ ਰਹੇ। ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ, ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ 40 ਸਿੰਘ ਲੱਖਾਂ ਵੈਰੀਆਂ ਨੂੰ ਤਲਵਾਰਾਂ ਅਤੇ ਤੀਰਾਂ ਨਾਲ ਮੌਤ ਦੇ ਘਾਟ ਉਤਾਰ ਕੇ ਆਪ ਸ਼ਹੀਦ ਹੋ ਗਏ। ਇੱਥੇ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦਿਆਂ, ਤਿੰਨ ਪਿਆਰਿਆਂ ਅਤੇ ਲਗਭਗ 40 ਸਿੰਘਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਪਿੰਡ ਫਰੀਦ ਗੜ੍ਹੀ ਵਾਲਿਆਂ ਨੇ ਕੀਤਾ।
ਇਹ ਇੱਥੋਂ ਦਾ ਜੀ ਇਤਿਹਾਸ ਸੀ ਗੁਰੂਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜੀ ਦਾ। ਸਾਹਮਣੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਉਮੀਦ ਕਰਦੇ ਹਾਂ ਜੀ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਜੀ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਆਪਣੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ, ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। Thanks for watching.